20,000 ਚੱਲੀ, ਡੀਜ਼ਲ, SX, single inch ਵੀ ਰੀਪੇਂਟ ਹੈ ਨਹੀਂ।
ਠੀਕ ਹੈ।
ਹਲੇ ਆਪਣੇ ਕੋਲ ਆਈ ਹੈ, ਸਿਰਫ ਪਾਣੀ ਮਾਰ ਕੇ ਤੁਹਾਨੂੰ ਦਿਖਾਤੀ ਹੈ, ਕੋਈ ਪਾਲਿਸ਼ਿੰਗ ਨਹੀਂ ਹੋਈ।
ਠੀਕ ਹੈ।
ਆਰਮੀ ਮੈਨ ਦੀ ਕਾਰ ਆ, ਕਿਸੇ ਮੁਲਾਜ਼ਮ ਦੀ।
ਠੀਕ ਹੈ ਜੀ।
ਆਪਾਂ ਲੋਨ ਦੀ ਗੱਲ ਕਰਾਂਗੇ, 100% ਲੋਨ ਕਰਾ ਦਿਆਂਗੇ ਜੀ।
ਸਾਰੇ ਲੋਨ।
2019 ਮਾਡਲ ਹੈ।
ਠੀਕ ਹੈ ਜੀ।
ਫਸਟ ਓਨਰ ਹੈ, ਪੇਡ ਨੰਬਰ ਹੈ।
ਠੀਕ ਹੈ।
ਸਿੰਗਲ ਇੰਚ ਵੀ ਅਨਟੱਚ ਦੀ ਗਾਰੰਟੀ ਹੈ। 2015, ਪੱਕੇ ਪੰਜਾਬ ਨੰਬਰ ਦੀ, 67,000 ਚੱਲੀ।
ਠੀਕ ਹੈ।
ਆਲ ਓਰੀਜਨਲ ਦੀ ਗਾਰੰਟੀ ਰਿਟਨ ਦੇ ਵਿੱਚ ਹੈ।
ਠੀਕ ਹੈ ਜੀ।
ਸ਼ੋਰੂਮ ਕੰਡੀਸ਼ਨ ਦੀ ਕਾਰ ਹੈ, ਪਹਿਲੇ ਨਾਂ ਤੇ ਨਵੇਂ ਟਾਇਰ ਆ ਗੱਡੀ ਤੇ ਪੱਕੇ ਪੰਜਾਬ ਨੰਬਰ ਦੀ ਕਾਰ ਹੈ ਜੀ।
ਠੀਕ ਹੈ।
ਕੋਈ ਦਿੱਲੀਓਂ, ਯੂਪੀਓਂ ਲੈ ਕੇ ਨੰਬਰ ਲੱਗਿਆ ਹੋਇਆ।
ਠੀਕ ਹੈ।
ਬਠਿੰਡਾ ਨੰਬਰ ਹੈ, ਨਗਦਾਂ ਦੀ ਕਾਰ ਹੈ, ਦੋਨੇ ਚਾਬੀਆਂ, ਸਰਵਿਸ ਬੁੱਕ, ਸਾਰਾ ਕੁਝ ਮਿਲ ਜੂ। ਕੱਲੀ ਕੱਲੀ ਸਰਵਿਸ ਦਾ ਰਿਕਾਰਡ ਮਿਲ ਜੂਗਾ ਜੀ।
ਆਹ ਤੇ ਇੱਕ ਹੋਰ ਲਿਆਂਦੀ ਹੈ ਨੋਵਾ ਕ੍ਰਿਸਟਾ ਲੈਵਨਿਊ ਤੋਂ, ਨੰਬਰ ਵੀ ਚੈੱਕ ਕਰਾ ਦੇ, ਸੋਹਣਾ ਨੰਬਰ ਆ ਛੋਟਾ, ਤੇ ਬਾਕੀ ਆਪਾਂ ਲੈਣੇ ਜਾਣਕਾਰੀ ਬਾਈ।
2020 ਮਾਡਲ ਹੈ।
ਠੀਕ ਹੈ ਜੀ।
ਰਜਿਸਟਰਡ 21 ਹੈ।
ਹੂੰ ਹੂੰ ਠੀਕ ਹੈ।
ਪਹਿਲੇ ਨਾਂ ਦੀ ਕਾਰ ਹੈ। ਫੁੱਲ ਬੀਮਾ ਕਾਰ ਦਾ।
ਐਵਰੇਜ ਹੈਗੀ ਹੈ 25 26 ਦੀ। ਬਾਕੀ ਆਪਾਂ ਲੈਣੇ ਬਾਈ ਤੋਂ ਜਾਣਕਾਰੀ ਸਿਆਜ਼ ਬਾਰੇ।
2017 ਮਾਡਲ ਹੈ।
ਠੀਕ ਹੈ ਜੀ।
ਸਾਰਿਆਂ ਨਾਲੋਂ ਵੱਡੀ ਗੱਲ, ਪਹਿਲੇ ਨਾਂ ਦੀ ਕਾਰ ਹੈ।
ਮੇਰਾ ਨਾਮ ਸੰਦੀਪ ਤੇ ਅੱਜ ਆਪਾਂ ਆ ਗਏ ਸੀਗੇ ਗਣਪਤੀ ਕਾਰ ਬਾਜ਼ਾਰ ਸ੍ਰੀ ਮੁਕਤਸਰ ਸਾਹਿਬ। ਇਹਨਾਂ ਕੋਲੇ ਕਾਰਾਂ ਹੁੰਦੀਆਂ ਸਿਰਫ ਸਿਰਫ PB number, VIP number ਮਿਲਣਗੇ ਤੇ ਕਾਰਾਂ ਮਿਲਣਗੀਆਂ ਜਮਾਂ ਹੀ ਯਾਰ ਸ਼ੀਸ਼ੇ ਵਰਗੀਆਂ ਕਾਰਾਂ। ਤੇ ਅੱਜ ਹੁਣ ਆਪਾਂ ਜਾ ਕੇ ਸਨੀ ਨਾਲ ਗੱਲਬਾਤ ਕਰਦੇ ਆਂ ਤੇ ਫਿਰ ਆਪਾਂ ਤੁਹਾਨੂੰ ਕਾਰਾਂ ਵਿਖਾਵਾਂਗੇ, ਬੰਬ ਵਰਗੀਆਂ ਕਾਰਾਂ, ਸੋਹਣੇ ਸੋਹਣੇ ਰੇਟ। ਹੋਰ ਸਨੀ ਵੀ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਮੈਂ ਵੀ ਅੱਜ ਆਇਆ ਇੱਥੇ ਸ਼ੋਰੂਮ ਤੇ ਤੇ ਸਟਾਕ ਵੇਖਿਆ, ਨਵਾਂ ਸਟਾਕ ਵੀ ਅਪਡੇਟ ਹੋਇਆ ਨਾ ਬਈ, ਤੇ ਵਧੀਆ ਵਧੀਆ ਕਾਰਾਂ ਠੀਕ ਹੈ ਜੀ।
ਆਪਣੇ ਕੋਲ ਨਵੀਆਂ ਨਵੀਆਂ ਕਾਰਾਂ, ਘੱਟ ਚੱਲੀਆਂ, ਪੰਜਾਬ ਨੰਬਰ ਦੀਆਂ।
ਹੂੰ ਹੂੰ ਠੀਕ ਹੈ ਜੀ।
ਮੋਸਟਲੀ ਉਹ ਕਾਰਾਂ ਆਪਣੇ ਕੋਲ ਜਿਹੜੀਆਂ ਨੇੜੇ ਤੇੜੇ ਵਿਕਾਊ ਹੈ ਨਹੀਂ।
ਠੀਕ ਹੈ ਜੀ। ਵੀ ਆਪਣੇ ਲੋਨ ਵਗੈਰਾ ਦੀ ਆਫਰ ਕੀਤਾ ਤਰੀਕੇ?
ਆਪਣੇ ਕੋਲੇ ਲੋਨ ਵਗੈਰਾ ਦੀ ਸਾਰੀ ਆਫਰ ਹੈਗੀ ਹੈ ਜੀ।
ਠੀਕ ਹੈ ਜੀ।
ਸਾਡੇ ਕੋਲੋਂ ਕੋਈ ਵੀ ਕਾਰ ਤੁਸੀਂ ਪਰਚੇਜ਼ ਕਰਦੇ ਹੋ, ਉਸ ਕਾਰ ਦੇ ਉੱਪਰ 90 ਤੋਂ 95% ਤੱਕ ਦਾ ਆਪਾਂ ਲੋਨ ਕਰਵਾ ਕੇ ਦਿੰਨੇ ਹਾਂ, ਉਹ ਵੀ ਬੈਂਕਾਂ ਤੋਂ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਉਹਦੇ ਵਿੱਚ ਬੈਂਕ ਦੀਆਂ ਕੰਡੀਸ਼ਨਾਂ ਤੇ ਬੰਦਾ ਸਹੀ ਉਤਰਦਾ ਹੋਵੇ, ਬੰਦੇ ਦਾ ਸਿਬਲ ਸਕੋਰ ਓਕੇ ਹੋਵੇ, ਬੰਦੇ ਦੀ ਐਲੀਜੀਬਿਲਟੀ ਬਣਦੀ ਹੋਵੇ, ਬੰਦੇ ਨੂੰ ਇਨਕਮ ਸੋਰਸ ਹੋਵੇ, ਜਾਂ ਜ਼ਿਮੀਂਦਾਰ ਭਰਾ ਆਪਦੇ ਜੇ ਫਾਰਮ ਲੈ ਕੇ ਆਉਣ, ਜਾਂ ਕੋਈ ਮੁਲਾਜ਼ਮ ਹੈ ਤਾਂ ਸੈਲਰੀ ਸਲਿੱਪ ਨਾਲ ਲੈ ਕੇ ਆਵੇ, ਬਿਜ਼ਨਸਮੈਨ ਹੈ ਤਾਂ ਆਰਟੀਆਈ ਆਪਦੀਆਂ ਰਿਟਰਨਾਂ ਨਾਲ ਲੈ ਕੇ ਆਵੇ।
ਹੂੰ ਹੂੰ ਠੀਕ ਹੈ। ਠੀਕ ਹੈ। ਹੂੰ ਹੂੰ ਠੀਕ ਹੈ।
ਆਪਣੇ ਕੋਲੇ ਅੱਧੇ ਘੰਟੇ ਤੱਕ, ਅੱਧੇ ਘੰਟੇ 'ਚ ਵੀ ਆਪਾਂ ਡਿਲੀਵਰੀ ਕਰ ਸਕਦੇ ਹਾਂ ਗੱਡੀ ਦੀ।
ਠੀਕ ਹੈ।
ਹਾਂਜੀ, ਮੈਕਸਿਮਮ ਤੋਂ ਮੈਕਸਿਮਮ ਇੱਕ ਦਿਨ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਸੀਂ ਲੋਕੇਸ਼ਨ ਦੱਸ ਦਿਓ ਆਪਣੀ ਗਣਪਤੀ।
ਆਪਣੀ ਲੋਕੇਸ਼ਨ ਹੈ ਜੀ ਗਣਪਤੀ ਕਾਰ ਬਾਜ਼ਾਰ ਦੀ, ਮੁਕਤਸਰ ਦੇ ਵਿੱਚ ਮਲੋਟ ਬਠਿੰਡਾ ਰੋਡ ਬਾਈਪਾਸ, ਆਪੋਜ਼ਿਟ ਵਧਵਾ ਹਸਪੀਟਲ, ਸ਼੍ਰੀ ਮੁਕਤਸਰ ਸਾਹਿਬ।
ਹੂੰ ਹੂੰ ਠੀਕ ਹੈ। ਠੀਕ ਹੈ। ਠੀਕ। ਮੈਨੂੰ ਆ ਵੀ ਤੋਹਫਾ, ਇੱਕ ਹੋਰ ਤੋਹਫਾ ਪੀਸ ਲੈ ਕੇ ਆ ਗਏ ਆ। ਪਹਿਲਾਂ ਤਾਂ ਨੰਬਰ ਤੁਸੀਂ ਚੈੱਕ ਕਰ ਲਓ, 0072 ਤੁਹਾਨੂੰ ਨਾਲ ਮਿਲਣਾ ਫ੍ਰੀ। ਉਸ ਤੋਂ ਬਾਅਦ ਤੁਸੀਂ ਗੱਡੀ ਚੈੱਕ ਕਰ ਲਓ ਹੁਣ।
2019 ਮਾਡਲ ਹੈ।
ਠੀਕ ਹੈ ਜੀ।
ਫਸਟ ਓਨਰ ਹੈ, ਪੇਡ ਨੰਬਰ ਹੈ।
ਹੂੰ ਹੂੰ ਠੀਕ ਹੈ।
ਸਿੰਗਲ ਇੰਚ ਵੀ ਅਨਟੱਚ ਦੀ ਗਾਰੰਟੀ ਹੈ।
ਠੀਕ ਹੈ।
ਚੱਲੀ ਦੀ ਗੱਲ ਕਰਾਂਗੇ, ਚੱਲੀ ਸਿਰਫ 36,000 ਕਿਲੋਮੀਟਰ।
ਠੀਕ ਹੈ। ਲੈ ਦੋਸਤੋ, ਇਹ ਵੀ
36,000 ਚੱਲੀ ਵੀ ਹੈ। ਹਾਲੇ ਤੱਕ ਪੰਨੀਆਂ ਕੰਪਨੀ ਦੀਆਂ ਉਵੇਂ ਦੀ ਉਵੇਂ ਲੱਗੀਆਂ ਹਰ ਇੱਕ ਚੀਜ਼ ਤੇ।
ਹਾਂਜੀ।
ਠੀਕ ਹੈ ਜੀ।
ਅਨਟੱਚ ਦੀ ਗਾਰੰਟੀ ਰਿਟਨ ਦੇ ਵਿੱਚ ਹੈ, ਮੈਟਿੰਗ ਹੋਈ ਵੀ ਹੈ।
ਠੀਕ ਹੈ।
ਵਿਦ ਨੰਬਰ ਇੱਕੋ ਹੀ ਯੈਸ ਨੋ ਵਾਲਾ ਪ੍ਰਾਈਸ ਆ 18,75,000 ਰੁਪਿਆ।
ਹੂੰ ਹੂੰ ਠੀਕ ਹੈ।
15 ਲੱਖ ਰੁਪਏ ਤੱਕ ਦਾ ਆਪਾਂ ਲੋਨ ਕਰਾ ਦਿਆਂਗੇ। 2019 ਮਾਡਲ, ਪਹਿਲੇ ਨਾਂ ਦੀ ਨੋਵਾ ਕ੍ਰਿਸਟਾ, ਸਿਰਫ 36,000 ਕਿਲੋਮੀਟਰ ਚੱਲੀ।
ਠੀਕ ਹੈ। ਲੈ ਵੀ ਦੋਸਤੋ, ਲੈਸ ਡਰਿਵਨ, ਪਹਿਲੇ ਨਾਂ ਦੀ, ਨੰਬਰ ਸੋਹਣਾ, ਪਹਿਲਾਂ ਆਓ ਤੇ ਪਹਿਲਾਂ ਪਾਓ। ਉਸ ਤੋਂ ਬਾਅਦ ਇੱਕ ਹੋਰ ਲਿਆਂਦੀ ਹੈ ਨੋਵਾ ਕ੍ਰਿਸਟਾ। ਲੈ ਵੀ ਨਹੀਂ, ਉਹ ਤੋਂ ਨੰਬਰ ਵੀ ਚੈੱਕ ਕਰਾ ਦੇ, ਸੋਹਣਾ ਨੰਬਰ ਆ ਛੋਟਾ, ਤੇ ਬਾਕੀ ਆਪਾਂ ਲੈਣੇ ਜਾਣਕਾਰੀ ਬਾਈ।
2020 ਮਾਡਲ ਹੈ।
ਠੀਕ ਹੈ ਜੀ।
ਰਜਿਸਟਰਡ 21 ਹੈ।
ਹੂੰ ਹੂੰ ਠੀਕ ਹੈ।
ਪਹਿਲੇ ਨਾਂ ਦੀ ਕਾਰ ਹੈ। ਫੁੱਲ ਬੀਮਾ ਕਾਰ ਦਾ।
ਹੂੰ ਹੂੰ
ਚੱਲੀ ਸਿਰਫ 55,000 ਕਿਲੋਮੀਟਰ।
ਲੈ ਦੋਸਤੋ, ਇਹ ਵੀ ਕਹੇ ਲੈਸ ਡਰਿਵਨ ਤੁਹਾਨੂੰ ਮਿਲ ਜਾਣੀ 55,000। ਇੰਟੀਰੀਅਰ ਚੈੱਕ ਕਰ ਲਓ, ਐ ਪਿਆ ਜਮਾਂ ਨਵੇਂ ਵਰਗਾ, ਬਹੁਤ ਸੋਹਣੀ ਅੰਦਰੋਂ ਇੰਟੀਰੀਅਰ ਦੀ ਵੀ ਆ ਤੇ ਬਾਹਰੋਂ ਤੁਸੀਂ ਚੈੱਕ ਕਰ ਹੀ ਰਹੇ ਹੋ, ਬਹੁਤ ਨਵੀਂ ਪਾਰ ਪਈ ਹੋਈ ਹੈ ਕ੍ਰਿਸਟਾ।
ਪ੍ਰਾਈਵੇਟ ਕਾਰ ਹੈ ਜੀ, ਫਸਟ ਓਨਰ ਦੀ ਹੈ।
ਠੀਕ ਹੈ ਜੀ।
ਸ਼ੋਰੂਮ ਕੰਡੀਸ਼ਨ ਦੀ ਕਾਰ ਹੈ।
ਹੂੰ ਹੂੰ
ਬਿਲਕੁਲ ਨਵੀਂ। ਜੇ ਆਪਾਂ ਰੇਟ ਦੀ ਗੱਲ ਕਰੀਏ, ਯੈਸ ਨੋ ਦੇ ਵਿੱਚ ਕਾਰ ਦੇ ਦਿਆਂਗੇ ਇਹ 15 ਲੱਖ ਤੇ 90,000 ਰੁਪਏ ਦੀ।
ਠੀਕ ਹੈ ਜੀ।
14 ਲੱਖ ਰੁਪਏ ਤੱਕ ਦਾ ਇਸ ਕਾਰ ਦੇ ਉੱਪਰ ਵੀ ਲੋਨ ਕਰਾ ਦਿਆਂਗੇ।
ਠੀਕ ਹੈ।
2020 ਮਾਡਲ ਹੈ, ਰਜਿਸਟਰਡ 2021 ਹੈ, ਪਹਿਲੇ ਨਾਂ ਦੀ ਕਾਰ ਹੈ, ਪ੍ਰਾਈਵੇਟ, ਚੱਲੀ 55,000।
ਹੂੰ ਹੂੰ ਠੀਕ ਹੈ। ਠੀਕ ਹੈ। ਠੀਕ ਹੈ ਜੀ। ਲੈ ਦੋਸਤੋ, ਲੈਸ ਡਰਾਈਵਨ, ਉੱਚਾ ਮਾਡਲ, ਪਈ ਜਮਾਂ ਨਵਾਂ ਵਰਗੀ ਆ, ਚਿੱਟੇ ਰੰਗ ਦੇ ਵਿੱਚ ਨੋਵਾ ਕ੍ਰਿਸਟਾ। ਤੇ ਲੈ ਵੀ ਦੋਸਤੋ, ਉਸ ਤੋਂ ਬਾਅਦ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਕਰੇਟਾ, ਬਹੁਤ ਸੋਹਣੀ ਕਾਰ ਆ। ਟਾਇਰ ਲੈਵਲ ਮੈਂ ਕਹੂੰ ਨਹੀਂ ਉਹ ਕਰੀ ਚੈੱਕ ਕਰਾ ਦੇਣੀ ਉਹ ਤਾਂ ਫਿਰ ਆਪਾਂ ਬਾਕੀ ਡਿਟੇਲ ਸਣੀ ਬਾਈ ਤੋਂ ਲੈਣੇ ਆ। ਟਾਇਰ ਲੈਵਲ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੇ ਲੱਗੇ ਹੋਏ ਆ, ਲੋ ਪ੍ਰੋਫਾਈਲ ਆਪਾਂ ਕਹਿ ਸਕਦੇ ਹਾਂ ਪਾਏ ਹੋਏ ਆ ਇਹਨੂੰ। ਤੇ ਬਾਕੀ ਹੁਣ ਆਪਾਂ ਲੈਣੇ ਜਾਣਕਾਰੀ ਸਣੀ ਬਾਈ, ਕਿਹੜਾ ਮਾਡਲ ਆ?
2021 ਮਾਡਲ ਹੈ ਜੀ।
ਠੀਕ ਹੈ ਜੀ।
SX variant ਦੇ ਵਿੱਚ ਕਾਰ ਹੈ ਜੀ ਇਹ।
ਠੀਕ ਹੈ ਜੀ।
Panoramic sunroof, push button start, cruise control, back view mirror, auto foldable mirror, ਸਾਰੇ ਫੀਚਰ ਇਹ ਚ ਹੈਗੇ ਆ।
ਹੂੰ ਹੂੰ ਠੀਕ ਹੈ। ਹੂੰ ਹੂੰ
ਕਰੂਜ਼ ਕੰਟਰੋਲ ਤੋਂ ਲੈ ਕੇ ਟੱਚ ਪੈਨਲ ਵੱਡਾ, ਨੈਵੀਗੇਸ਼ਨ।
ਹੂੰ ਹੂੰ ਠੀਕ ਹੈ। ਹੂੰ ਹੂੰ
ਚੱਲੀ ਦੀ ਗੱਲ ਕਰਾਂਗੇ, ਚੱਲੀ ਹੈ ਸਿਰਫ 20,000।
ਲੈ ਵੀ ਦੋਸਤੋ, 20,000 ਚੱਲੀ।
ਘੱਟ ਚੱਲੀਆਂ ਕਾਰਾਂ ਬਿਲਕੁਲ ਘੱਟ ਵਿਕਾਊ ਮਿਲਦੀਆਂ ਜੀ, ਪਰ ਆਪਣੇ ਕੋਲ ਹਾਜ਼ਰ ਹੈ।
ਠੀਕ ਹੈ ਜੀ। ਠੀਕ ਹੈ।
ਪਹਿਲਾਂ ਆਓ, ਪਹਿਲਾਂ ਪਾਓ। 20,000 ਚੱਲੀ, ਡੀਜ਼ਲ, SX, ਸਿੰਗਲ ਇੰਚ ਵੀ ਰੀਪੇਂਟ ਹੈ ਨਹੀਂ।
ਹੂੰ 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 ਠੀਕ ਹੈ ਜੀ।
ਹਲੇ ਆਪਣੇ ਕੋਲ ਆਈ ਹੈ, ਸਿਰਫ ਪਾਣੀ ਮਾਰ ਕੇ ਤੁਹਾਨੂੰ ਦਿਖਾਤੀ ਹੈ, ਕੋਈ ਪਾਲਿਸ਼ਿੰਗ ਨਹੀਂ ਹੋਈ।
ਠੀਕ ਹੈ।
ਆਰਮੀ ਮੈਨ ਦੀ ਕਾਰ ਹੈ, ਕਿਸੇ ਮੁਲਾਜ਼ਮ ਦੀ, ਫੌਜੀ ਭਰਾ ਦੀ ਕਿਸੇ ਦੀ, ਸ਼ੋਰੂਮ ਕੰਡੀਸ਼ਨ ਦੀ ਕਾਰ ਹੈ।
ਠੀਕ ਹੈ ਜੀ। ਹੂੰ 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 ਠੀਕ ਹੈ ਜੀ।
ਨਵੀਂ ਕਾਰ ਲੈਣੀ ਹੋਵੇ, SX variant ਮਿਲਦਾ 20 50 ਦਾ।
ਠੀਕ ਹੈ।
ਗਣਪਤੀ ਕਾਰ ਬਾਜ਼ਾਰ ਯੈਸ ਨੋ ਦੇ ਵਿੱਚ ਕਾਰ ਦੇ ਦੂਗਾ। ਯੈਸ ਨੋ ਦੇ ਵਿੱਚ 14,25,000 ਰੁਪਏ ਦੀ ਕਾਰ, ਸਿਰਫ 20,000 ਕਿਲੋਮੀਟਰ ਚੱਲੀ, ਰਿਟਨ ਦੇ ਵਿੱਚ ਗਾਰੰਟੀ ਲਿਖ ਕੇ ਦੇਵਾਂਗੇ, ਬੰਪਰ ਟੂ ਬੰਪਰ ਅਨਟੱਚ ਹੈ ਤੇ ਇੱਕ ਸਿੰਗਲ ਕਿਲੋਮੀਟਰ ਵੀ ਮੀਟਰ ਬੈਕ ਨਹੀਂਗਾ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਲੈ ਵੀ ਦੋਸਤੋ, ਠੀਕ ਹੈ।
2021, ਪਹਿਲੇ ਨਾਂ ਦੀ ਕਾਰ।
ਤੇ ਲੋਨ ਵਗੈਰਾ ਕਿੰਨਾ ਕਰ ਦਿਓਗੇ?
ਲੋਨ ਕਰਾ ਦੇਂਗੇ 12 ਲੱਖ ਰੁਪਏ ਦਾ ਕਾਰ ਦੇ।
ਠੀਕ ਹੈ। ਲੈ ਤਾਂ 12 ਲੱਖ ਦਾ ਲੋਨ ਹੋਇਆ ਨਾ, ਥੋੜੇ ਪੈਸੇ ਲਿਆਓ ਤੇ ਆ ਕੇ ਗੱਡੀ ਚੱਕ ਲਓ, ਸਿੰਗਲ ਪੀਸ ਹੀ ਖੜਾ ਹੋਇਆ ਇੱਕ ਕਰੇਟਾ ਦਾ। ਮੈਂ ਤੁਹਾਡੇ ਵਾਸਤੇ ਲੈ ਕੇ ਆ ਗਿਆ ਟਾਟਾ ਦਾ ਮਿੰਨੀ ਝੋਟਾ, ਇਹ ਹੈਗੀ ਨੈਕਸਨ। ਬਾਕੀ ਆਪਾਂ ਲੈਣੇ ਬਾਈ ਤੋਂ ਜਾਣਕਾਰੀ।
2021 ਮਾਡਲ ਹੈ।
ਠੀਕ ਹੈ ਜੀ।
ਮੈਨੂਅਲ ਗੇਅਰ ਦੇ ਵਿੱਚ ਕਾਰ ਹੈ।
ਹੂੰ ਹੂੰ ਠੀਕ ਹੈ ਜੀ।
ਸਨਰੂਫ ਵਾਲਾ ਵੇਰੀਐਂਟ ਹੈ।
ਲੈ ਵੀ ਦੋਸਤੋ, ਸਨਰੂਫ।
ਪੈਟਰੋਲ ਦੇ ਵਿੱਚ ਇਹ ਕਾਰ ਹੈ ਜੀ, ਪੈਟਰੋਲ 'ਚ।
ਠੀਕ ਹੈ ਜੀ।
ਨਵੇਂ ਸੀਟ ਕਵਰ ਹੈ।
ਹੂੰ ਹੂੰ
ਚੱਲੀ ਦੀ ਗੱਲ ਕਰਾਂਗੇ, ਚੱਲੀ ਹੈ ਸਿਰਫ ਸਿਰਫ 25,000 ਕਿਲੋਮੀਟਰ।
ਠੀਕ ਹੈ ਜੀ। ਲੈ ਵੀ ਦੋਸਤੋ, ਸਰ 25,000 ਚੱਲੀ ਵੀ ਆ, ਸਨਰੂਫ ਵਾਲਾ ਮਾਡਲ ਆ, ਵਿੱਚ ਐਂਡਰੋਇਡ ਸਿਸਟਮ ਆਫਟਰ ਮਾਰਕੀਟ ਲੱਗਿਆ ਹੋਇਆ। ਮੈਂ ਕਹੂੰ ਨਹੀਂ ਉਹਨੂੰ ਕਈ ਚੈੱਕ ਉਹ ਵੀ ਕਰਾ ਦੂਗਾ। ਬਹੁਤ ਸੋਹਣੀ ਅੰਦਰੋਂ ਇੰਟੀਰੀਅਰ ਦੀ ਵੀ ਤੇ ਬਾਹਰੋਂ ਵੀ, ਤੇ ਸੇਫਟੀ ਰੇਟ ਆਪ ਨੂੰ ਪਤਾ ਹੀ ਇਹਨਾਂ ਕਾਰਾਂ ਦੀ 5 ਸਟਾਰ ਹੁੰਦੀ ਆ।
ਟਾਟਾ ਦੀਆਂ ਗੱਡੀਆਂ ਦੀ।
ਪਹਿਲਾਂ ਵੀ ਮਤਲਬ ਕਿ ਆਪਾਂ ਕਾਰਾਂ ਦੋ ਤਿੰਨ ਪਹਿਲਾਂ ਆਪਣੇ ਕੋਲ ਆਈਆਂ, ਬਹੁਤ ਡਿਮਾਂਡ ਦੇ ਵਿੱਚ, ਬਹੁਤ ਫਾਸਟ ਕਾਰਾਂ ਵਿਕੀਆਂ।
ਠੀਕ ਹੈ ਜੀ।
ਇਹ ਵੀ ਕਾਰ ਆਪਣੇ ਕੋਲ ਕੱਲ ਹੀ ਆਈ ਹੈ।
ਹੂੰ ਹੂੰ ਠੀਕ ਹੈ।
ਪਹਿਲੇ ਨਾਂ ਤੇ ਹੈ। ਫੁੱਲ ਇੰਸ਼ੋਰਡ ਹੈ ਕਾਰ ਦਾ।
ਹੂੰ ਹੂੰ
ਠੀਕ ਹੈ ਜੀ, ਓਰੀਜਨਲ ਦੀ ਗਾਰੰਟੀ ਰਿਟਨ ਦੇ ਵਿੱਚ ਹੈ।
ਠੀਕ ਹੈ ਜੀ।
ਯੈਸ ਨੋ ਵਾਲਾ ਪ੍ਰਾਈਸ ਹੈ, ਯੈਸ ਨੋ ਵਾਲਾ 6 ਲੱਖ ਤੇ 35,000 ਰੁਪਏ ਦੀ ਕਾਰ ਦੇ ਦਿਆਂਗੇ, 21 ਮਾਡਲ।
ਹੂੰ ਹੂੰ ਠੀਕ ਹੈ ਜੀ।
ਨਵੀਂ ਲੈਣੀ ਹੋਵੇ ਕਾਰ ਨਿਕਲਦੀ ਹੈ 11, 11.5 ਤੋਂ 12 ਲੱਖ ਰੁਪਏ ਦੇ ਵਿੱਚ ਵਿੱਚ ਹੋਏਗੀ।
ਠੀਕ ਹੈ ਜੀ। ਲੈ ਵੀ ਦੋਸਤੋ, ਅੱਧੇ ਮੁੱਲ ਤੇ।
ਜੇ ਆਪਾਂ ਲੋਨ ਦੀ ਗੱਲ ਕਰਾਂਗੇ, 100% ਲੋਨ ਕਰਾ ਦਿਆਂਗੇ ਜੀ।
ਹੂੰ ਹੂੰ ਸਾਰੇ ਲੋਨ ਹੋ ਜੂ।
635 ਦੀ ਕਾਰ ਹੈ, 100% ਲੋਨ ਹੋ ਜਾਊਗਾ।
ਠੀਕ ਹੈ।
ਪਰ ਕਿਸੇ ਵੀਰ ਭਰਾ ਨੇ ਬੁਕਿੰਗ ਦੇਣੀ ਹੋਵੇ ਤਾਂ ਟੋਕਨ ਮਨੀ ਤੋਂ ਬਿਨਾ ਗੱਡੀ ਬੁੱਕ ਨਹੀਂ ਹੋਏਗੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ,
ਲੈ ਵੀ ਦੋਸਤੋ, ਟੋਕਨ ਮਨੀ ਪਾ ਕੇ ਰੁਪਈਆ ਪਹਿਲਾਂ 10-20 ਹਜ਼ਾਰ ਤੁਸੀਂ ਗੱਲ ਕਰਕੇ ਤੇ ਗੱਡੀ ਤੁਸੀਂ ਉਦੋਂ ਬਾਅਦ ਲੈ ਕੇ ਜਾ ਸਕਦੇ ਹੋ।
ਪ੍ਰੋਜੈਕਟਰ ਲਾਈਟਾਂ, ਪੈਟਰੋਲ ਵੇਰੀਐਂਟ ਦੇ ਵਿੱਚ ਕਾਰ ਹੈ, ਮੈਨੂਅਲ, ਸਨਰੂਫ ਵਾਲੀ, ਬਠਿੰਡਾ ਨੰਬਰ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ।
ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ ਜੀ, ਵੀ ਕਿਸੇ ਚੀਜ਼ ਦੀ ਕੋਈ ਕਮੀ ਹੈ ਨਹੀਂ।
ਹਾਂਜੀ, ਸੇਫਟੀ ਰੇਟਿੰਗ ਬਹੁਤ ਵਧੀਆ ਕਾਰ ਦੀ, ਬਿਲਕੁਲ ਨਵੀਂ ਦਾ ਮਤਲਬ ਨਵੀਂ ਹੈ, ਹਰ ਚੀਜ਼ ਨਾਲ ਦੀ ਹੈ ਕਾਰ ਦੀ।
ਹੂੰ ਠੀਕ ਹੈ। ਠੀਕ ਹੈ ਜੀ। ਨਵੀਂ ਨਕੋਰ ਟਾਟਾ ਨੈਕਸਨ। ਲੈ ਵੀ ਦੋਸਤੋ, ਸਕਾਰਪੀਓ ਲੈ ਕੇ ਆ ਗਏ ਆ, ਬਹੁਤ ਨਵੇਂ ਵਰਗੀ ਤੇ ਸਾਫ਼ ਆ ਗਈ, ਤੇ ਮੈਂ ਲੈਨੇ ਆ ਸਨੀ ਬਾਜ਼ਾਰ।
ਪਹਿਲੇ ਨਾਂ ਤੇ ਹੈ, ਸਿੰਗਲ ਇੰਚ ਵੀ ਅਨਟੱਚ ਹੈ, ਸਿੰਗਲ ਇੰਚ ਵੀ ਪੇਂਟ ਹੈ ਨਹੀਂ ਕਿਤੋਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਬਠਿੰਡੇ ਦਾ ਪੱਕਾ ਨੰਬਰ ਹੈ ਜੀ। ਹਾਂਜੀ, ਲੱਖ ਦੇ ਅੰਦਰ ਬਾਹਰ ਚੱਲੀ ਵੀ ਹੈ ਕਾਰ।
ਠੀਕ ਹੈ ਜੀ। ਠੀਕ ਹੈ।
ਕੈਪਟਨ ਸੀਟਾਂ ਦੇ ਵਿੱਚ ਹੈ, ਸਿੰਗਲ ਇੰਚ ਵੀ ਜੰਗਾਲ ਹੈ ਨਹੀਂ, ਸਿੰਗਲ ਇੰਚ ਵੀ ਰੀਪੇਂਟ ਹੈ ਨਹੀਂ, ਸਾਰੀ ਬਾਡੀ ਤੇ ਕਿਤੇ ਸਕ੍ਰੈਚ ਹੈ ਨਹੀਂ।
ਹੂੰ ਹੂੰ ਠੀਕ ਹੈ ਜੀ। ਟਾਇਰ ਤਾਂ ਵੀ ਨਵੇਂ ਪਾਤੇ ਆ।
ਟਾਇਰ ਨਵੇਂ ਆ ਯੋਕੋ ਉਹਦੇ ਬ੍ਰਿਜਸਟੋਨ ਦੇ, ਸੀਟ ਕਵਰ ਜਮਾ ਨਵੇਂ ਆ, ਸਟਿੱਪਣੀ ਅਨਯੂਜ਼ ਹੈ, ਬਿਲਕੁਲ ਨਵੀਂ ਹੈ ਜੀ S10।
ਠੀਕ ਹੈ ਜੀ, ਨਵੇਂ ਟਾਇਰ ਵਾਲਾ ਵੀ। ਹੂੰ ਹੂੰ ਠੀਕ ਹੈ। ਠੀਕ ਹੈ ਜੀ।
ਸਾਰਿਆਂ ਨਾਲੋਂ ਵੱਡੀ ਗੱਲ ਹੈ, ਪਹਿਲੇ ਨਾਂ ਤੇ ਹੈ ਤੇ ਪੱਕੇ ਪੰਜਾਬ ਨੰਬਰ ਦੀ ਕਾਰ ਹੈ ਜੀ।
ਠੀਕ ਹੈ। ਠੀਕ ਹੈ ਜੀ।
ਕੋਈ ਦਿੱਲੀੋਂ ਯੂਪੀਓਂ ਲੈ ਕੇ ਨੰਬਰ ਲੱਗਿਆ ਹੋਇਆ, ਬਠਿੰਡਾ ਨੰਬਰ ਹੈ, ਨਗਦਾਂ ਦੀ ਕਾਰ ਹੈ, ਦੋਨੇ ਚਾਬੀਆਂ, ਸਰਵਿਸ ਬੁੱਕ ਸਾਰਾ ਕੁਝ ਮਿਲ ਜੂ, ਕੱਲੀ ਕੱਲੀ ਸਰਵਿਸ ਦਾ ਰਿਕਾਰਡ ਮਿਲ ਜੂਗਾ ਜੀ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ ਜੀ।
ਜੇ ਆਪਾਂ ਰੇਟ ਦੀ ਗੱਲ ਕਰਾਂਗੇ, ਯੈਸ ਨੋ ਦੇ ਵਿੱਚ ਕਾਰ ਦੇ ਦਿਆਂਗੇ 11,90,000 ਰੁਪਏ ਦੀ।
ਹੂੰ ਹੂੰ ਠੀਕ ਹੈ ਜੀ।
10 ਲੱਖ ਰੁਪਏ ਤੱਕ ਦਾ ਲੋਨ ਆਪਾਂ ਇਸ ਕਾਰ ਦੇ ਉੱਪਰ ਬੈਂਕ ਤੋਂ ਕਰਵਾ ਦਿਆਂਗੇ।
ਠੀਕ ਹੈ। ਲੈ ਦੋਸਤੋ, ਥੋੜੇ ਪੈਸੇ ਲਿਆਓ, ਆਹ ਸਕਾਰਪੀਓ ਲੈ ਕੇ ਜਾ ਸਕਦੇ ਹੋ। ਲੈ ਵੀ ਦੋਸਤੋ, ਤੁਸੀਂ ਕਹਿੰਦੇ ਸੀ ਨਾ ਵਰਨਾ ਨਹੀਂ ਮਿਲਦੀ, ਵਰਨਾ ਨਹੀਂ ਮਿਲਦੀ, ਆਹ ਚੱਕੋ ਤੁਹਾਡੇ ਵਾਸਤੇ ਵਰਨਾ ਲਿਆਂਦੀ ਹੈ ਪਰ ਸਨਰੂਫ ਵਾਲੀ। ਬਾਕੀ ਆਪਾਂ ਲੈਣੇ ਸਨੀ ਬਦਲ ਜਾਣਕਾਰੀ।
2021 ਮਾਡਲ ਹੈ, ਅਗਸਤ ਮਹੀਨੇ ਦੀ ਕਾਰ ਹੈ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ, ਕੱਲੀ SXI, ਯੋਕੋਹਾਮਾ ਦੇ ਜਮਾਂ ਨਵੇਂ ਟਾਇਰ ਹੈ, 66,000 ਕਿਲੋਮੀਟਰ ਕੰਪਨੀ ਰਿਕਾਰਡ ਚੱਲੀ ਹੈ, ਸਨਰੂਫ ਵਾਲਾ ਵੇਰੀਐਂਟ ਹੈ, ਸ਼ੋਰੂਮ ਦਾ ਮਤਲਬ ਸ਼ੋਰੂਮ ਹੈ, ਪਹਿਲੇ ਨਾਂ ਤੇ ਹੈ,
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਹੂੰ ਹੂੰ ਠੀਕ ਹੈ। ਲੈ ਵੀ ਦੋਸਤੋ, ਪਹਿਲੇ ਨਾਂ ਤੇ ਇੰਟੀਰੀਅਰ ਤੁਸੀਂ ਚੈੱਕ ਕਰੋ ਕਿੱਡਾ ਵਧੀਆ ਤੇ ਨਵਾਂ ਨਕੋਰ ਪਿਆ ਹੋਇਆ ਵਰਨਾ ਦਾ।
ਸਨਰੂਫ ਵਾਲੀ ਕਾਰ ਹੈ ਜੀ।
ਠੀਕ ਹੈ, ਸਨਰੂਫ ਵਾਲੀ ਕਾਰ ਆ ਗੱਡੀ SX ਵਰਨਾ। ਸਨੀ ਬਈ, ਫਿਰ ਰੇਟ ਕੀ ਰੱਖਿਆ ਹੋਇਆ ਇਹਦਾ?
SX ਵਰਨਾ, ਯੈਸ ਨੋ ਵਾਲਾ ਪ੍ਰਾਈਸ ਹੈ ਜੀ ਇਹਦਾ 11,50,000 ਰੁਪਿਆ।
ਠੀਕ ਹੈ ਜੀ।
11 ਲੱਖ ਰੁਪਏ ਤੱਕ ਦਾ ਆਪਾਂ ਗੱਡੀ ਉੱਪਰ ਲੋਨ ਕਰਵਾ ਦਿਆਂਗੇ ਜੀ।
11 ਲੱਖ ਦੋਨੋਂ ਹੋ ਜਾਊਗਾ।
11.5 ਦੀ ਕਾਰ ਦੇਵਾਂਗੇ, 11 ਲੱਖ ਰੁਪਏ ਦਾ ਕਾਰ ਦੇ ਉੱਪਰ ਲੋਨ ਕਰਾ ਦਿਆਂਗੇ।
ਠੀਕ ਹੈ। ਹੂੰ ਹੂੰ
ਪਰ ਕੰਡੀਸ਼ਨ ਇਹੀ ਹੈ ਵੀ ਐਲੀਜੀਬਿਲਟੀ ਬਣਨੀ ਚਾਹੀਦੀ ਹੈ ਬੰਦੇ ਦੀ ਲੋਨ ਦੀ।
ਐਲੀਜੀਬਿਲਟੀ ਬਣ ਜਾਏ ਬਸ।
ਪਹਿਲਾਂ ਆਓ, ਪਹਿਲਾਂ ਪਾਓ, ਦੋਨੋਂ ਚਾਬੀਆਂ, ਸਰਵਿਸ ਬੁੱਕ, ਸਾਰੇ ਕੁਝ ਆਪਣੇ ਕੋਲ ਹਾਜ਼ਰ ਹੈ।
ਠੀਕ ਹੈ ਜੀ। ਹੂੰ ਠੀਕ ਹੈ। ਠੀਕ ਹੈ ਜੀ।
ਰਿਕਾਰਡ ਚੈੱਕ ਕਰਾ ਕੇ ਬੰਦਾ ਪਰਚੇਜ਼ ਕਰਨ ਆ ਸਕਦਾ ਜੀ।
ਠੀਕ ਹੈ। ਲੈ ਦੋਸਤੋ, ਕਿਸੇ ਗੱਲ ਦਾ ਕੋਈ ਭੁਲੇਖਾ ਨਹੀਂ ਆ, ਜੋ ਵੀ ਹੈ ਤੁਹਾਡੇ ਸਾਹਮਣੇ ਆ।
ਡੀਜ਼ਲ ਦੇ ਵਿੱਚ ਕਾਰ ਹੈ ਜੀ ਇਹ, ਮੈਨੂਅਲ ਦੇ ਵਿੱਚ, ਡੀਜ਼ਲ ਦੇ ਵਿੱਚ।
ਠੀਕ ਹੈ। ਹੂੰ ਹੂੰ ਠੀਕ ਹੈ। ਲੈ ਡੀਜ਼ਲ ਵਿੱਚ, ਮੈਨੂਅਲ ਵਿੱਚ, ਰੁਪਿਆ ਬਸ ਤੁਸੀਂ ਥੋੜਾ ਜਿਹਾ ਲਿਆਉਣਾ, ਥੋੜੇ ਪੈਸੇ ਤੁਸੀਂ ਲੈ ਕੇ ਆਉਣੇ ਆ, ਆਹ ਤੁਸੀਂ ਲੈ ਕੇ ਜਾ ਸਕਦੇ ਹੋ, ਬਾਕੀ ਤੁਹਾਡਾ ਲੋਨ ਹੋ ਜਾਊਗਾ।
ਹਾਂਜੀ,
ਲੈ ਵੀ ਦੋਸਤੋ, ਹੁਣ ਆਪਾਂ ਤੁਹਾਡੇ ਵਾਸਤੇ ਆਹ ਕਾਰ ਲੈ ਕੇ ਆਏ ਹਾਂ, ਇਹਦੀ ਐਵਰੇਜ ਹੈਗੀ ਆ 25-26 ਦੀ। ਬਾਕੀ ਆਪਾਂ ਲੈਣੇ ਆ ਬਾਈ ਤੋਂ ਜਾਣਕਾਰੀ ਸਿਆਦ ਬਾਰੇ।
2017 ਮਾਡਲ ਹੈ, ਸਾਰਿਆਂ ਨਾਲੋਂ ਵੱਡੀ ਗੱਲ ਪਹਿਲੇ ਨਾਂ ਦੀ ਕਾਰ ਹੈ, ਇੰਟੀਰੀਅਰ ਦੀ ਬਿਲਕੁਲ ਨਵੀਂ, ਬਾਡੀ ਦੀ ਬਿਲਕੁਲ ਨਵੀਂ।
ਠੀਕ ਹੈ ਜੀ। ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ।
ਸਾਰਿਆਂ ਨਾਲੋਂ ਵੱਡੀ ਗੱਲ ਹੈ, ZDI plus variant ਹੈ ਜੀ।
Top end.
ਕੋਈ VDI ਨਹੀਂ, ਕੋਈ ZDI ਨਹੀਂ, ZDI plus ਹੈ ਜੀ।
ਠੀਕ ਹੈ ਜੀ।
ਸਮਾਰਟ ਹਾਈਬ੍ਰਿਡ ਦੇ ਵਿੱਚ ਕਾਰ ਹੈ ਜੀ, SHVS engine ਵਾਲੀ।
ਠੀਕ ਹੈ।
ਡੀਜ਼ਲ ਦੇ ਵਿੱਚ ਕਾਰ ਹੈ, ਪਹਿਲੇ ਨਾਂ ਤੇ ਹੈ।
ਹੂੰ ਹੂੰ
ਵੀਰ ਨੂੰ ਕਹੂੰਗਾ ਚੰਗੀ ਤਰ੍ਹਾਂ ਅੰਦਰੋਂ ਬਾਹਰੋਂ ਚੈੱਕ ਕਰਾਵੇ, ਸ਼ੋਰੂਮ ਕੰਡੀਸ਼ਨ ਦੀ ਕਾਰ ਹੈ।
ਲੈ ਦੋਸਤੋ, ਆਹ ਤੁਸੀਂ ਵੇਖੋ ਕਿੰਨੀ ਨਵੀਂ ਪਈ ਹੋਈ ਆ।
ਨੰਬਰ ਵੀ ਬਹੁਤ ਪਿਆਰਾ ਹੈ, PB2DD 3330।
ਹੂੰ ਹੂੰ ਠੀਕ ਹੈ ਜੀ।
ਹਾਂਜੀ,
ਇਹ 3330 ਆ ਤੇ ਤੁਹਾਨੂੰ ਇਹ ਨਾਲ ਹੀ ਮਿਲ ਜਾਣਾ ਇਹਦੇ।
ਨਾਲ ਹੀ ਮਿਲ ਜਾਣਾ।
ਹੂੰ
ਪਹਿਲੇ ਨਾਂ ਦੀ ਕਾਰ ਹੈ, ਪੁਸ਼ ਬਟਨ, ਸਟੀਅਰਿੰਗ ਕੰਟਰੋਲ, ਨੈਵੀਗੇਸ਼ਨ, ਸਾਰੇ ਫੀਚਰ, ਪ੍ਰੋਜੈਕਟਰ ਲਾਈਟਾਂ, ਅਲੋਏ ਵੀਲ, ਸਾਰੇ ਫੀਚਰ ਇਹ ਚ ਨਾਲ ਆ।
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਡੀਜ਼ਲ ਦੇ ਵਿੱਚ ਕਾਰ ਆ, ਸਮਾਰਟ ਹਾਈਬ੍ਰਿਡ।
ਠੀਕ ਹੈ।
ਰੇਟ ਦੀ ਗੱਲ ਕਰਾਂਗੇ, ਇੱਕੋ ਯੈਸ ਨੋ ਵਾਲਾ ਪ੍ਰਾਈਸ ਹੈ 6,25,000 ਰੁਪਿਆ।
ਹੂੰ ਠੀਕ ਹੈ।
5 ਤੋਂ 5.5 ਲੱਖ ਰੁਪਏ ਤੱਕ ਦਾ ਆਪਾਂ ਇਸ ਗੱਡੀ ਉੱਪਰ ਬੈਂਕ ਤੋਂ ਲੋਨ ਕਰਵਾ ਦਿਆਂਗੇ।
ਠੀਕ ਹੈ। ਲੈ ਦੋਸਤੋ, ਰੇਟ ਤੁਸੀਂ ਸੁਣ ਲਿਆ ਹੋਇਆ, ਲੋਨ ਵੀ ਤੁਹਾਡਾ ਹੋ ਜਾਣਾ ਸਿਆਜ਼। ਉਸ ਤੋਂ ਬਾਅਦ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਨਵੀਂ ਨਕੋਰ ਬਲੇਨੋ। ਬਾਕੀ ਆਪਾਂ ਲੈਂਦੇ ਹਾਂ ਸਨੀ ਬਦੇ ਗੱਡੀ ਪਰ ਜਾਣਕਾਰੀ।
ਬਲੀਨੋ 2022 ਮਾਡਲ ਆ, 10ਵੇਂ ਮਹੀਨੇ ਦੀ ਕਾਰ ਆ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ ਹੈ, ਨਵੀਂ ਸ਼ੇਪ ਦੇ ਵਿੱਚ, ਡੈਲਟਾ ਵੇਰੀਐਂਟ ਦੇ ਵਿੱਚ ਹੈ ਜੀ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਠੀਕ ਹੈ।
47,000 ਚੱਲੀ ਹੈ ਜੀ, ਮਾਰ ਕੇ ਨਾਲ ਮਿਲਾ ਦਿਆਂਗੇ।
ਹੂੰ ਹੂੰ
ਟਾਇਰਾਂ ਦੀ ਕੰਡੀਸ਼ਨ ਹਾਲੇ ਤੱਕ 70 80 ਪੈਸੇ ਪਈ ਹੈ।
ਠੀਕ ਹੈ ਜੀ।
ਅਨਟੱਚ ਦੀ ਗਾਰੰਟੀ ਰਿਟਰਨ ਦੇ ਵਿੱਚ ਹੈ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ ਹੈ।
ਹੂੰ ਹੂੰ ਠੀਕ ਹੈ।
ਯੈਸ ਨੋ ਵਾਲਾ ਪ੍ਰਾਈਸ ਹੈ ਜੀ 6 ਲੱਖ ਤੇ 50,000 ਰੁਪਿਆ।
ਠੀਕ ਹੈ ਜੀ।
100% ਤੱਕ ਲੋਨ ਦੀ ਫੈਸਿਲਿਟੀ ਆਪਣੇ ਕੋਲ ਅਵੇਲੇਬਲ ਹੈ ਇਸ ਕਾਰ ਦੇ ਉੱਪਰ ਵੀ।
ਲੈ ਵੀ ਦੋਸਤੋ, ਸਾਰਾ ਹੀ ਤੁਹਾਡਾ ਲੋਨ ਹੋ ਜਾਣਾ। ਗੱਡੀ ਤੁਸੀਂ ਵੇਖ ਲਓ ਕਿੰਨੀ ਕੁ ਵਧੀਆ ਤੇ ਸਾਫ਼ ਪਈ ਹੋਈ ਆ ਇਹ ਬਲੈਨੋ।
2022 ਮਾਡਲ, ਨਵੀਂ ਸ਼ੇਪ ਦੇ ਵਿੱਚ ਕਾਰ ਹੈ, 6.5 ਲੱਖ ਦੀ ਕਾਰ।
ਠੀਕ ਹੈ। ਠੀਕ ਹੈ। ਹੂੰ ਹੂੰ
ਇਹ ਵੇਰੀਐਂਟ ਪੈਟਰੋਲ ਹੈ ਜੀ, 2022 ਦੇ ਵਿੱਚ ਡੀਜ਼ਲ ਕਾਰਾਂ ਨਹੀਂ ਆਈਆਂ। ਕਈ ਵੀਰਾਂ ਦਾ ਮੈਸੇਜ ਆਉਂਦਾ ਬਈ ਡੀਜ਼ਲ ਆ, ਡੀਜ਼ਲ ਆ, ਕੰਪਨੀ ਨੇ ਮੈਨੂਫੈਕਚਰਿੰਗ ਹੀ ਨਹੀਂ ਕੀਤੀ, ਕਿਵੇਂ ਡੀਜ਼ਲ ਮਿਲ ਜਾਏਗੀ ਆਪਾਂ ਨੂੰ?
ਠੀਕ ਹੈ। ਹੂੰ ਹੂੰ ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਇੱਕ ਹੋਰ ਆ, ਇਹ ਕਿਹੜੀ ਆ? ਡਿਜ਼ਾਇਰ ਆ, ਇਹ ਵੀ ਨਹੀਂ ਸਾਫ਼ ਮਿਲਦੀ ਤੁਹਾਨੂੰ ਇੱਥੇ ਮਿਲੂਗੀ ਪਰ।
ਡਿਜ਼ਾਇਰ 2015, ਪੱਕੇ ਪੰਜਾਬ ਨੰਬਰ ਦੀ, 67,000 ਚੱਲੀ, ਆਲ ਓਰੀਜਨਲ ਦੀ ਗਾਰੰਟੀ ਰਿਟਰਨ ਦੇ ਵਿੱਚ ਹੈ, ਸ਼ੋਰੂਮ ਕੰਡੀਸ਼ਨ ਦੀ ਕਾਰ ਹੈ, ਪਹਿਲੇ ਨਾਂ ਤੇ ਆ, ਨਵੇਂ ਟਾਇਰ ਆ ਗੱਡੀ ਦੇ,
ਹੂੰ ਹੂੰ ਠੀਕ ਹੈ। ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਨਵਿਆਂ ਵਰਗੇ ਟਾਇਰ, ਗੱਡੀ ਤਾਂ ਨਵੇਂ ਵਰਗੀ ਹੈਗੀ ਹੈਗੀ ਆ।
ਨਵੇਂ ਵਰਗੇ ਨਹੀਂ, ਨਵੇਂ ਟਾਇਰ ਆ ਬਿਲਕੁਲ, ਬਿੱਲ ਦੇਵਾਂਗੇ, ਆਪਾਂ ਹੀ ਪਵਾਏ ਆ।
ਠੀਕ ਹੈ। ਲੈ ਦੋਸਤੋ, ਆਹ ਵਾਕਈ ਗੱਡੀ ਦੇ ਟਾਇਰ ਜਮਾਂ ਨਵੇਂ ਵਰਗੇ, ਡੂਣੀਆਂ ਹੀ ਹਜੇ ਤੱਕ ਲੱਗੀਆਂ ਹੋਈਆਂ।
ਹਾਂ, ਯੈਸ ਨੋ ਦਾ ਪ੍ਰਾਈਸ ਹੈ 4,90,000 ਰੁਪਿਆ।
ਹਾਂ, ਠੀਕ ਹੈ ਜੀ।
4 ਲੱਖ ਰੁਪਏ ਤੱਕ ਦਾ ਆਪਾਂ ਕਾਰ ਦੇ ਉੱਪਰ ਲੋਨ ਕਰਾ ਦਿਆਂਗੇ ਜੀ।
ਠੀਕ ਹੈ ਜੀ।
ਸੈਕਿੰਡ ਓਨਰ ਦੀ ਕਾਰ ਹੈ, ਪੱਕੇ ਮੁਕਤਸਰ ਪੰਜਾਬ ਨੰਬਰ ਦੀ ਕਾਰ ਹੈ।
ਹੂੰ ਹੂੰ ਠੀਕ ਹੈ। ਲੈ 4,90,000 ਦੀ ਡਿਜ਼ਾਇਰ, 4 ਲੱਖ ਤੁਹਾਡਾ ਲੋਨ ਹੋ ਜਾਣਾ, 90,000 ਰੁਪਏ ਲਓ, ਗੱਡੀ ਤੁਸੀਂ ਲੈ ਕੇ ਜਾ ਸਕਦੇ ਹੋ।